ਸਟਾਰਟ। ਹਿਮਾਲਿਆ ਦੀਆਂ ਪਹਾੜੀਆਂ ਵਿੱਚ ਵਸੇ ਭਾਰਤ ਦੇ ਬੇਹੱਦ ਕਰੀਬੀ ਅਤੇ ਗੁਆਂਢੀ ਦੇਸ਼ ਨਿਪਾਲ ਦੀ ਮਹੱਤਤਾ ਇਸ ਕਰਕੇ ਵੀ ਹੈ ਕਿ ਦੂਸਰੇ ਪਾਸੇ ਇਹ ਚੀਨ ਦਾ ਵੀ ਗੁਆਂਢੀ ਦੇਸ਼ ਹੈ ਡੰਡੀ। ਦੋਹਾਂ ਵੱਡੇ ਦੇਸ਼ਾਂ ਵਿੱਚ ਘਿਰਿਆ ਇਹ ਛੋਟਾ ਜਿਹਾ ਦੇਸ਼ ਹਾਲੇ ਤੱਕ ਵੀ ਵਿਕਾਸ ਦੀਆਂ ਲੀਹਾਂ ਉੱਤੇ ਤੇਜ਼ੀ ਨਾਲ ਨਹੀਂ ਤੁਰ ਸਕਿਆ ਡੰਡੀ। ਇੱਥੇ ਲੋੜਾਂ ਅਤੇ ਥੁੜਾਂ ਨਿਰੰਤਰ ਬਣੀਆਂ ਰਹਿੰਦੀਆਂ ਹਨ ਡੰਡੀ। ਇਸ ਦੇਸ਼ ਨੇ ਪਿਛਲੀ ਅੱਧੀ ਸਦੀ ਵਿੱਚ ਵੱਡੀਆਂ ਤਬਦੀਲੀਆਂ ਦੇਖੀਆਂ ਅਤੇ ਹੰਢਾਈਆਂ ਹਨ ਡੰਡੀ। ਇਸ ਸਮੇਂ ਵਿੱਚ ਹੀ ਇਹ ਰਾਜਸ਼ਾਹੀ ਦੇ ਚੁੰਗਲ ਵਿੱਚੋਂ ਨਿਕਲ ਕੇ ਨਵੇਂ ਸੰਵਿਧਾਨ ਦਾ ਅਨੁਸਾਰੀ ਹੋ ਸਕਿਆ ਹੈ ਡੰਡੀ। ਉਸ ਤੋਂ ਪਹਿਲਾਂ 10 ਸਾਲ ਤੱਕ ਵੱਖ-ਵੱਖ ਨਾਵਾਂ ਵਾਲੀਆਂ ਕਮਿਊਨਿਸਟ ਪਾਰਟੀਆਂ ਅਤੇ ਉਨ੍ਹਾਂ ਦੇ ਆਗੂਆਂ ਨੇ ਰਾਜਸ਼ਾਹੀ ਵਿਰੁੱਧ ਗੁਰੀਲਾ ਜੰਗ ਲੜੀ ਸੀ ਡੰਡੀ। ਅਖੀਰ ਰਾਜੇ ਨੂੰ ਤਖ਼ਤ ਤੋਂ ਲਾਹ ਕੇ ਸਾਲ 2008 ਵਿੱਚ ਬਣਾਏ ਗਏ ਦੇਸ਼ ਦੇ ਅੰਤਰਿਮ ਸੰਵਿਧਾਨ ਅਧੀਨ ਵੱਖ-ਵੱਖ ਕੌਮੀ ਪਾਰਟੀਆਂ ਨੇ ਚੋਣਾਂ ਵਿੱਚ ਹਿੱਸਾ ਲਿਆ ਅਤੇ ਜਮਹੂਰੀ ਢੰਗ ਨਾਲ ਸਮੇਂ-ਸਮੇਂ ਸਰਕਾਰਾਂ ਬਣਾਈਆਂ ਡੰਡੀ। ਪਰ ਹਾਲੇ ਤੱਕ ਵੀ ਇਸ ਰਾਜ ਵਿੱਚ ਸਿਆਸੀ ਸਥਿਰਤਾ ਨਹੀਂ ਆ ਸਕੀ ਡੰਡੀ। ਚਾਹੇ ਸਾਲ 2015 ਵਿੱਚ ਇਸ ਨੂੰ ਲੋਕਤੰਤਰਿਕ ਗਣਤੰਤਰ ਐਲਾਨਦਿਆਂ ਸੰਵਿਧਾਨ ਲਾਗੂ ਕੀਤਾ ਗਿਆ, ਪਰ ਉਸ ਤੋਂ ਬਾਅਦ ਵੀ ਡੇਢ ਦਹਾਕੇ ਵਿੱਚ ਇਸ ਦੇ 16 ਪ੍ਰਧਾਨ ਮੰਤਰੀ ਬਣ ਚੁੱਕੇ ਹਨ ਡੰਡੀ। 275 ਮੈਂਬਰਾਂ ਵਾਲੇ ਸਦਨ ਵਿੱਚ ਕਦੇ ਵੀ ਕਿਸੇ ਪਾਰਟੀ ਨੂੰ ਪੂਰਨ ਬਹੁਮਤ ਨਹੀਂ ਮਿਲਿਆ ਡੰਡੀ। ਚਾਹੇ ਪੁਸ਼ਪ ਕਮਲ ਦਹਿਲ ਪ੍ਰਚੰਡ। ਸਟਾਰਟ। ਕਮਿਊਨਿਸਟ ਪਾਰਟੀ ਆਫ ਨੇਪਾਲ ਮਾਓਵਾਦੀ ਸੈਂਟਰ ਨਾਂ ਦੀ ਪਾਰਟੀ ਦੇ ਆਗੂ ਹਨ, ਪਰ ਸਦਨ ਵਿੱਚ ਇਸ ਸਮੇਂ ਉਹਨਾਂ ਦੀਆਂ 32 ਸੀਟਾਂ ਹੀ ਹਨ ਡੰਡੀ। ਉਹ ਕਈ ਵਾਰ ਦੂਸਰੀਆਂ ਪਾਰਟੀਆਂ ਦੇ ਗੱਠਜੋੜ ਨਾਲ ਪ੍ਰਧਾਨ ਮੰਤਰੀ ਵੀ ਬਣ ਚੁੱਕੇ ਹਨ, ਪਰ ਉਹ ਦੇਸ਼ ਵਿੱਚ ਸਿਆਸੀ ਸਥਿਰਤਾ ਲਿਆਉਣ ਵਿੱਚ ਕਾਮਯਾਬ ਨਹੀਂ ਹੋ ਸਕੇ। ਦੇਸ਼ ਦੀ ਸਭ ਤੋਂ ਵੱਡੀ ਪਾਰਟੀ ਨੇਪਾਲੀ ਕਾਂਗਰਸ ਹੈ, ਜਿਸ ਦੇ ਆਗੂ ਸ਼ੇਰ ਬਹਾਦੁਰ ਦਿਉਬਾ ਹਨ, ਜੋ ਪਹਿਲਾਂ ਪੰਜ ਵਾਰ ਪ੍ਰਧਾਨ ਮੰਤਰੀ ਰਹਿ ਚੁੱਕੇ ਹਨ। ਹੁਣ 89 ਸੀਟਾਂ ਵਾਲੀ ਨੇਪਾਲੀ ਕਾਂਗਰਸ ਦੇ ਪ੍ਰਧਾਨ ਦਿਉਬਾ ਨੇ 78 ਸੀਟਾਂ ਵਾਲੀ CPN UML ਦੇ ਚੇਅਰਮੈਨ KP Sharma ਓਲੀ ਨਾਲ ਸਮਝੌਤਾ ਕਰ ਲਿਆ ਹੈ। ਇਹ ਦੋਵੇਂ ਰਲ ਕੇ ਨਵੀਂ ਸਰਕਾਰ ਬਣਾਉਣ ਜਾ ਰਹੇ ਹਨ। ਦਿਉਬਾ ਅਤੇ ਓਲੀ ਦਾ ਇਹ ਸਮਝੌਤਾ ਹੋਇਆ ਹੈ ਕਿ ਉਹ ਰਹਿੰਦੇ 40 ਮਹੀਨਿਆਂ ਵਿੱਚ ਵਾਰੋ-ਵਾਰੀ ਪ੍ਰਧਾਨ ਮੰਤਰੀ ਬਣਨਗੇ। ਇਹ ਸਰਕਾਰ ਕਿੰਨੀ ਕੁ ਦੇਰ ਚੱਲ ਸਕੇਗੀ, ਇਸ ਬਾਰੇ ਤਾਂ ਕੁਝ ਯਕੀਨ ਨਾਲ ਨਹੀਂ ਕਿਹਾ ਜਾ ਸਕਦਾ, ਪਰ ਭਾਰਤ ਅਤੇ ਚੀਨ ਸਰਹੱਦੀ ਨੇੜਤਾ ਕਰਕੇ ਇਸ ਦੇਸ਼ ਵਿੱਚ ਵੱਡੀ ਦਿਲਚਸਪੀ ਲੈਂਦੇ ਰਹੇ ਹਨ। ਭਾਰਤ ਤਾਂ ਪਿਛਲੇ ਕਈ ਦਹਾਕਿਆਂ ਤੋਂ ਨੇਪਾਲ ਨਾਲ ਅਨੇਕਾਂ ਤਰ੍ਹਾਂ ਦੀਆਂ ਸੰਧੀਆਂ ਨਾਲ ਜੁੜਿਆ ਰਿਹਾ ਹੈ। ਸਮੇਂ-ਸਮੇਂ ਇਸ ਦੇ ਉੱਥੋਂ ਦੇ ਪ੍ਰਸ਼ਾਸਨਿਕ ਆਗੂਆਂ ਨਾਲ ਸਮਝੌਤੇ ਹੁੰਦੇ ਰਹੇ ਹਨ। ਭਾਰਤੀ ਅਤੇ ਨੇਪਾਲੀ ਨਾਗਰਿਕਾਂ ਨੂੰ ਇੱਕ ਦੂਸਰੇ ਦੇ ਦੇਸ਼ ਜਾਣ ਵਿੱਚ ਮਨਾਹੀ ਨਹੀਂ ਹੈ। ਦੋਹਾਂ ਦੇਸ਼ਾਂ ਦੇ ਨਾਗਰਿਕ ਇੱਕ ਦੂਸਰੇ ਦੇ ਦੇਸ਼ ਵਿੱਚ।